ਸੰਗਤਾਂ ਵੱਲੋਂ ਅੱਜ ਜਿਹੜਾ ਜੀ ਆਇਆਂ ਆਖਿਆ ਜਾ ਰਿਹਾ ਔਰ ਉਹਨਾਂ ਵਾਸਤੇ ਅਟੁੱਟ ਲੰਗਰ ਪ੍ਰਸ਼ਾਦ ਵਰਤਾਇਆ ਤੇ ਛਕਾਇਆ ਜਾ ਰਿਹਾ। ਤੇ ਸ਼ੁਭ ਮਹੂਰਤ ਦੀਆਂ ਜਿਹੜੀਆਂ ਇਹਨਾਂ ਵੱਲੋਂ ਜਿਹੜੀਆਂ ਲੱਖ ਲੱਖ ਵਧਾਈ ਵਾਸਤੇ ਲੈ
ਮਾਰ ਕੱਢੇ ਤੁਝ ਸਭ ਵਾਰਿਆ। ਲਬ ਲੋਭ। ਨਾਨਕ ਮਨ ਤਨ ਸੁਖੀ ਹੋਏ। ਨਾਨਕ ਮਨ ਤਨ ਸੁਖੀ ਹੋਏ। ਅੰਤ ਨਿਰਗੁਪਾਲ ਹਰ ਨਾਮ ਧਿਆਇ ਕੈ ਹਉ ਹਰਿ ਪਾਈ। ਧੰਨਵਤ ਪਾਈਐ ਏਵ ਸੁਹਾਈ। ਵੰਡ ਨਾਨਕ ਸਿਮਰੈ ਏਕ ਨਾਮ ਫਿਰ ਪੌੜ ਨ ਤਾਈ। ਨਾਨਕ ਸਿਮਰੈ ਏਕ ਨਾਮ ਫਿਰ ਪੌੜ ਨ ਤਾਈ।
ਸਤਿਗੁਰ ਪ੍ਰਸਾਦ। ਹਰ ਪ੍ਰਥਮ ਧਿਆਇ ਕੈ ਹਉ ਹਰਿ ਪਾਈ। ਨਾਮ ਫਿਰ ਬਾਹੁ ਨ ਤਾਈ।
ਕਾਮ ਕ੍ਰੋਧ ਅਰ ਲੋਭ ਮੋਹ ਬਿਨ।
ਸ਼ੁਭ ਦਿਹਾੜੇ ਤੇ ਬਹੁਤ ਲੱਖ ਲੱਖ ਵਧਾਈਆਂ ਹੋਣ। ਇੱਕ ਤੇ ਸ਼ਿਵ ਜੀ ਭਗਵਾਨ ਜੀ ਦਾ ਅੱਜ ਉਹਨਾਂ ਦਾ ਸ਼ਿਵਰਾਤਰੀ ਹੈ। ਅੱਜ ਇਹ ਜਿਹੜਾ ਸ਼ੁਭ ਮਹੂਰਤ ਕੀਤਾ ਕੋਠੀ ਦਾ, ਸਭ ਨੂੰ ਲੱਖ ਲੱਖ ਵਧਾਈਆਂ ਹੋਣ।
ਜੀ ਕੀ ਫਤਿਹ। ਮੈਂ ਲਛਮਣ ਸਿੰਘ ਬਦਾਲ। ਅੱਜ ਪੰਨੂ ਸਾਹਿਬ ਦੇ ਗ੍ਰਹਿ ਵਿਖੇ ਉਹਨਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਵਾਏ ਹਨ। ਉੱਥੇ ਜੋ ਸਮੂਹ ਸੰਗਤਾਂ ਆਈਆਂ ਹਨ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਨਾਂ ਕੀ ਜੀ ਆਪਣਾ?
ਮੇਰਾ ਨਾਮ ਗੁਰਸ਼ਰਨ ਸਿੰਘ ਬਿੱਲਾ, ਸਾਬਕਾ ਕੌਂਸਲਰ ਰਣਜੀਤ ਐਵਨਿਊ ਤੋਂ। ਮੈਂ ਅੱਜ ਮੇਰੀ ਸਿਸਟਰ ਘਰ ਕੋਠੀ ਦਾ ਮਹੂਰਤ ਸੀ ਤੇ ਅੱਜ ਪਾਠ ਦਾ ਭੋਗ ਪਾਇਆ ਗਿਆ ਵਾ। ਅਖੰਡ ਪਾਠ ਰੱਖਿਆ ਸੀ ਪਰਸੋਂ ਦਾ, ਅੱਜ ਭੋਗ ਪਾਇਆ ਤੇ ਸਾਰਿਆਂ ਨੂੰ ਅੱਜ ਸ਼ਿਵਰਾਤਰੀ ਦੀਆਂ ਵੀ ਲੱਖ ਲੱਖ ਵਧਾਈਆਂ ਤੇ ਸਾਰੇ ਜਿਹੜੇ ਪਰਿਵਾਰ ਆਏ ਆ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ ਤੇ ਉਹਨਾਂ ਸਾਰਿਆਂ ਨੂੰ ਮੇਰੀਆਂ ਸ਼ੁਭਕਾਮਨਾਵਾਂ ਤੇ ਸਾਰਿਆਂ ਦਾ ਵਧੀਆ ਸਮਾਂ ਆਵੇ ਇਸ ਤਰ੍ਹਾਂ ਹੀ ਤੇ ਅਸੀਂ ਸਾਰਿਆਂ ਨੂੰ ਵਧਾਈਆਂ ਦਿੰਦੇ ਰਹੀਏ। ਸਾਰਿਆਂ ਨੂੰ ਲੱਖ ਲੱਖ ਵਧਾਈ ਸ਼ਿਵਰਾਤਰੀ ਦੀ ਵੀ ਤੇ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀ ਜਿਹੜੀ ਲੰਘ ਗਏ।